ਬਿਨਾਂ ਇੰਟੀਮੇਸ਼ਨ ਤੋਂ ਨਹੀਂ ਆ ਸਕਦੇ।
ਕੋਈ ਗੱਲ ਨਹੀਂ।
ਰਿਸ਼ਪਾਲ, ਇੱਕ ਮਿੰਟ।
ਭੈਣ ਜੀ, ਤੁਸੀਂ ਗਲਤ ਕੀਤਾ।
ਇੱਕ ਮਿੰਟ ਵੀਰੇ, ਇੱਕ ਮਿੰਟ ਗੱਲ। ਰਿਸ਼ਪਾਲ ਬੇਟੇ, ਉਹਨੇ ਮੈਨੂੰ ਕਿਹਾ, ਕਹਿੰਦੀ ਆਂਟੀ ਮੈਂ ਪੌੜੀ ਚੋਂ ਗਿਰ ਗਈ, ਮੈਨੂੰ ਬਾਬਾ ਜੀ ਦੀ ਸਹੁੰ ਲੱਗੀ।
ਆਂਟੀ, ਉਹ ਤੁਹਾਨੂੰ ਬਚਾਉਣ ਲਈ ਬਹੁਤ ਕੁਝ ਕਰਦੀ ਸੀ ਪਹਿਲਾਂ।
ਨਹੀਂ, ਉਹਨੇ ਕਿਹਾ ਮੈਨੂੰ ਸਹੁੰ ਲੱਗੀ।
ਸਾਨੂੰ ਉਹਨੇ ਬਹੁਤ ਜ਼ੋਰ ਲਾਇਆ ਕਿ ਦੀਦੀ
ਆਂਟੀ, ਤੁਹਾਡੇ ਕੋਲ ਲੱਗਦੀ ਨਹੀਂ, ਤੁਸੀਂ ਤਨਖਾਹ ਦਿੰਦੇ ਹੋ ਉਹਨੂੰ?
ਕੰਮ ਹੈਗਾ, ਇੱਕ ਮਿੰਟ।
ਨਹੀਂ, ਤੁਸੀਂ ਬੁਲਾਓ ਬੱਚੇ ਨੂੰ, ਗੁੜੀਆ ਨੂੰ ਬੁਲਾ ਦਿਓ ਬਸ। ਅਸੀਂ ਕੁਝ ਨਹੀਂ ਕਹਿੰਦੇ ਬੱਚੇ ਨੂੰ, ਅਸੀਂ ਕੁੜੀਆ ਉਹਨੂੰ ਉਹਦੇ ਨਾਲ ਸਾਡਾ ਕੋਈ ਲਿੰਕ ਨਹੀਂ।
ਮੇਰੇ ਬੱਚੇ ਦੀ ਰੋਜ਼ੀ ਰੋਟੀ।
ਤੁਹਾਨੂੰ ਦੇਖੋ ਆਰਥਰਾਈਟਿਕਸ ਹੋਇਆ ਹੋਇਆ, ਤੁਹਾਡੇ ਹੱਥ ਪੈਰ ਵਿੰਗੇ ਹੋਏ ਪਏ ਆ ਤੇ ਤੁਸੀਂ ਬੱਚੀ ਨਾਲ ਤਸ਼ੱਦਦ ਕਰਦੇ ਹੋ, ਨਿੱਕੀ ਜਿਹੀ ਬੱਚੀ ਨੂੰ।
ਮੇਰੇ ਅੱਜ ਦਾ ਥੋੜਾ ਗਠੀਆ ਮੇਰੇ।
ਫਿਰ ਉਹੀ ਤਾਂ ਕਹਿੰਦਾ ਭੈਣ ਮੇਰੀਏ, ਮਿਹਨਤੀ ਆ, ਉਹਨੂੰ ਮਿਲਾ ਦੇ, ਬੱਚੀ ਨੂੰ ਮਿਲਾ ਦੇ, ਬੱਚੀ ਨੂੰ ਮਿਲਾ ਦੇ, ਮੇਰੀ ਭੈਣ ਬਣ ਕੇ ਮਿਲਾ ਦਿਓ।
ਬਲਵੀਰ, ਤੁਸੀਂ ਵੀਰੇ ਵੀਰੇ ਕਰਦੇ ਸੀ।
ਗੁੜੀਆ ਇੱਥੇ ਆ ਪੁੱਤ?
ਮੈਂ ਕਹਿੰਦਾ ਵੀਰੇ ਅੰਦਰ ਹੀ।
ਨਹੀਂ ਨਹੀਂ, ਗੁੜੀਆ।
ਗੁੜੀਆ ਹੈ ਨਹੀਂ ਕਿ ਮੈਂ ਤੁਹਾਨੂੰ ਉੱਤੋਂ ਬੁਲਾ ਦੇਣੀ ਆ। ਕੱਪੜੇ ਮੈਂ ਬੁਲਾ ਕੇ ਦੇਣੀ ਆ ਤੁਹਾਨੂੰ।
ਗੁੜੀਆ।
ਮੈਂ ਬੁਲਾ ਕੇ ਦੇਣੀ ਆ ਤੁਹਾਨੂੰ।
ਇੱਥੇ ਆ ਪੁੱਤ, ਤੈਨੂੰ ਬਚਾਉਣ ਆਏ ਆ ਅਸੀਂ।
ਕੋਈ ਬਚਾਉਣ ਨਹੀਂ।
ਜੇ ਤੂੰ ਅੱਜ ਵੀ ਨਾ ਆਈ ਗੁੜੀਆ, ਤੈਨੂੰ ਕਿਸੇ ਨੇ ਨਹੀਂ ਬਚਾਉਣਾ ਮੁੜ ਕੇ।
ਕੋਈ ਗੱਲ ਨਹੀਂ, ਮੈਂ ਬੁਲਾਨੀ ਹੁਣ, ਕੋਈ ਗੱਲ ਮੈਂ ਬੁਲਾਨੀ, ਮੈਂ ਤੁਹਾਨੂੰ
ਪੁੱਤ, ਸਾਰੀ ਉਮਰ ਕੁੱਟ ਖਾਈ ਜਾਏਗੀ।
ਕੋਈ ਕੁੱਟਦਾ ਨਹੀਂ ਹੈ, ਮੈਂ ਪਲੀਜ਼ ਤੁਹਾਨੂੰ ਬੁਲਾਨੀ।
ਗੁੜੀਆ।
ਵੀਰੇ ਦੇਖੋ ਵੀਰੇ, ਸਾਡੇ ਘਰ ਮੇਰੇ ਬੱਚੇ ਦਾ ਮੇਰੇ ਮਨਿੰਦਰ ਦਾ ਕੰਮ।
ਆਰਾਮ ਨਾਲ ਇਹਨਾਂ ਨੂੰ ਕੋਈ ਗੱਲ ਕਰੋ, ਬੱਚੀ ਮਿਲਾ ਦੇਣੀ
ਸਾਰਾ ਕੁਝ।
ਹਾਂ, ਮੇਰੇ ਬੇਟੇ ਦਾ ਕੰਮ ਹੈ।
ਹਾਂਜੀ, ਠੀਕ। ਇਹਦਾ ਖਾਲਸਾ ਜੀ ਦੇਖੋ।
ਮੇਰੇ ਬੇਟੇ ਦੀ ਰੋਟੀ ਪਾਣੀ ਹੈ, ਮੈਂ ਕਿੱਦਾਂ
ਬੱਚੀ ਮਿਲਾ ਦਿਓ। ਬੱਚੀ ਠੀਕ ਹੈ ਜੀ ਖਾਲਸਾ।
ਕੋਈ ਗੱਲ ਨਹੀਂ, ਮਿਲਾ ਦਿੰਦੇ ਆ ਬਾਈ ਜੀ। ਬੈਠੋ ਤੁਸੀਂ।
ਠੀਕ ਹੈ ਖਾਲਸਾ ਜੀ, ਠੀਕ।
ਬੈਠੋ।
ਰਿਸ਼ਵਤ ਅੰਦਰ ਉਹ ਬਲਵੀਰ, ਜਿਹੜੀ ਕੁੜੀ ਰਹਿ ਕੇ ਗਈ ਉਹ ਗੱਦਾਰੀ ਕਰ ਰਹੀ ਹੈ, ਦੱਸੋ।
ਗੱਦਾਰੀ ਵਾਲੀ ਕਿਹੜੀ ਗੱਲ ਹੈ ਜੀ?
ਨਹੀਂ ਨਹੀਂ, ਕੋਈ ਗੱਲ ਨਹੀਂ।
ਬਲਵੀਰ, ਤੂੰ ਮੈਨੂੰ ਕਾਲ ਕਰਦੀ।
ਹਾਂ ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗੁਆਂਢੀ ਸਾਡੇ ਸਭ।
ਕੋਈ ਗੱਲ ਨਹੀਂ ਜੀ।
ਮੇਰੇ ਬੱਚੇ ਦਾ ਕੰਮ ਹੈ, ਇਹਨਾਂ ਨੂੰ ਪਤਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਮੇਰੇ ਆਰਥਰਾਈਟਿਕਸ ਅੱਜ ਦਾ ਥੋੜਾ, ਮੇਰੇ ਕੰਮ ਵਾਲੀ ਵੀ ਲੱਗੀ ਹੋਈ
ਤੁਸੀਂ ਬੱਚੀ ਨੂੰ ਮਿਲਾ ਦਿਓ।
ਕੋਈ ਗੱਲ ਨਹੀਂ, ਕੋਈ ਗੱਲ
ਬਰਤਨ ਸਫਾਈਆਂ ਵੀ ਲੱਗੀ।
ਬੱਚੀ ਨੂੰ ਮਿਲਾ ਦਿਓ।
ਬਲਵੀਰ, ਤੁਹਾਨੂੰ ਮੈਨੂੰ ਕਾਲ ਕਰਨੀ ਚਾਹੀਦੀ ਸੀ ਬੱਚੇ।
ਜੇ ਕਾਲ ਕਰਕੇ ਆਉਂਦੇ ਭੈਣ ਜੀ, ਬੱਚੀ ਮਿਲਦੀ ਸਾਨੂੰ।
ਨਹੀਂ ਨਹੀਂ, ਮੈਨੂੰ ਕਾਲ ਕਰ ਦਿੰਦੀ, ਆਂਟੀ ਏਦਾਂ ਕਰਕੇ ਗੱਲ ਹੈਗੀ, ਤੁਸੀਂ ਉਹਨੂੰ ਘਰ ਭੇਜ ਦਿਓ।
ਉਹ ਦੇਖ ਕਰਦੀ ਗੁੱਡੀ, ਆ ਜਾ ਗੁੱਡੀਆ।
ਗੁੱਡੀ ਆ ਜਾ,
ਆ ਜਾ ਮੇਰੀ ਗੁੜੀਆ, ਆ ਜਾ, ਆ ਜਾ। ਉਹ ਦੇਖੋ।
ਏਦਾਂ ਨਹੀਂ ਆ ਸਕਦੀ।
ਉਹ ਦੇਖੋ ਗੁੜੀਆ ਜੀ। ਨਹੀਂ ਨਹੀਂ ਭੈਣ।
ਮੇਰਾ ਬੇਟਾ ਹੈ, ਮੇਰਾ ਪੋਤਾ ਹੈ।
ਨਹੀਂ ਭੈਣ ਜੀ, ਗੁੜੀਆ।
ਮੇਰਾ ਪੋਤਾ ਜੀ।
ਦੇਖੋ ਮਾਂ,
ਤੁਸੀਂ ਏਦਾਂ ਜ਼ਬਰਦਸਤੀ ਨਹੀਂ ਕਰ ਸਕਦੇ ਪਲੀਜ਼।
ਨਹੀਂ ਕਰਦੇ, ਜ਼ਬਰਦਸਤੀ ਨਹੀਂ ਕਰਦੇ ਅਸੀਂ। ਗੁੜੀਆ ਨੂੰ ਮਿਲਣਾ ਸੀ।
ਮੈਂ ਬੁਲਾ ਦਿੰਦੀ ਹਾਂ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਬੁਲਾਨੀ ਹਾਂ।
ਅਸੀਂ ਗੁੜੀਆ ਨੂੰ ਮਿਲਣਾ। ਸਤਨਾਮ ਲਿਆ ਦੇਖ ਜਾਂਦੇ, ਬੁਲਾ ਦਿਓ, ਬੁਲਾ ਦਿਓ, ਬੁਲਾ ਦਿਓ।
ਮੈਂ ਤੁਹਾਨੂੰ ਕਿਹਾ ਮੈਂ ਬੁਲਾਨੀ ਆ।
ਗੁੜੀਆ, ਲੁਕ ਨਾ ਪੁੱਤ, ਡਰ ਨਾ ਮੇਰੀ ਧੀ।
ਮੈਂ ਬੁਲਾਨੀ ਹਾਂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ। ਕਿੱਥੇ ਗੁੜੀਆ ਜੀ? ਗੁੜੀਆ ਨੂੰ ਬੁਲਾਓ।
ਕੀ ਗੱਲ ਹੈ ਜੀ?
ਗੁੜੀਆ ਕਿੱਥੇ?
ਅੰਦਰ ਆਓ।
ਆ ਗਏ ਜੀ, ਆ ਗਏ। ਗੁੜੀਆ ਕਿੱਥੇ ਆ?
ਮੇਰਾ ਬੱਚਾ ਹੀ ਮੇਰਾ ਬੱਚਾ
ਹੈਗੀ ਆ? ਕਿੱਥੇ ਆ ਗੁੜੀਆ?
ਪਲੀਜ਼।
ਹਾਂ ਹਾਂ, ਇਧਰ ਆ ਵਿਨੋਦ।
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ।
ਵਿਨੋਦ।
ਤੁਸੀਂ ਦੱਸੋ ਭਾਜੀ, ਪਹਿਲਾਂ ਸਾਡੇ ਘਰ ਐਂਟਰ ਕਿੱਦਾਂ ਹੋ ਗਏ ਹੋ?
ਇਦਾਂ ਗੁੜੀਆ, ਕੀ ਹੋਇਆ ਪੁੱਤ? ਤੂੰ ਲੁਕੀ ਕਾਹਤੋਂ ਖੜੀ ਆ? ਆਇਆ ਪੁੱਤ, ਅਸੀਂ ਤੈਨੂੰ ਬਚਾਉਣ ਆਏ ਆ ਮੇਰੀ ਧੀ।
ਕੋਈ ਗੱਲ ਨਹੀਂ, ਇੱਕ ਮਿੰਟ, ਇਹਨਾਂ ਬਾਹਰ।
Hello, hello, hello.
ਪਿਆਰ ਨਾਲ ਗੱਲ ਕਰੋ।
ਪਿਆਰ ਨਾਲ ਹੀ ਕਰਦੇ ਆ, ਪਿਆਰ ਨਾਲ ਹੀ ਕਰਦੇ ਆ। ਆ ਜਾ ਗੁੜੀਆ। ਨਹੀਂ ਨਹੀਂ ਨਹੀਂ।
ਨਹੀਂ ਆਪਾਂ ਕੋਈ ਨਹੀਂ, ਤੁਸੀਂ ਮੇਰੇ ਘਰ
ਗੁੜੀਆ, ਚਲੋ ਬਾਹਰ ਚਲੋ, ਬਾਹਰ ਚਲੋ ਯਾਰ, ਆਪਾਂ ਇਹਨਾਂ ਦੇ ਘਰੇ ਵੜਨਾ ਹੀ ਨਹੀਂ, ਆਪਾਂ ਇਹਨਾਂ ਦੇ ਘਰੇ ਜਾਣਾ ਹੀ ਨਹੀਂ। ਬਾਹਰ ਚੱਲੋ, ਬਾਹਰ ਚੱਲੋ।
ਆਰਾਮ ਨਾਲ ਗੱਲ ਕਰੋ ਤੁਸੀਂ।
ਗੁੜੀਆ ਨੂੰ ਲੈਣ ਆਏ ਆ ਅਸੀਂ, ਬਾਹਰ ਚੱਲੋ ਗੁੜੀਆ ਬਾਹਰ। ਆ ਰੇ ਆਂਟੀ, ਆ ਦੀਦੀ ਆਏ ਨੇ ਤੇਰੇ ਨਾਲ ਤੈਨੂੰ ਲੈਣ। ਦੀਦੀ ਆਏ ਨੇ। ਡਰਨਾ ਨਹੀਂ ਅੱਜ, ਅੱਛਾ? ਅੱਜ ਨਹੀਂ ਡਰਨਾ।
ਕਰੋ, ਗੱਲ ਕਰੋ ਤੁਸੀਂ।
ਹਾਂਜੀ, ਆ ਜਾਓ, ਗੱਲ ਹੀ ਕਰਦੇ ਆ, ਜਾਓ, ਗੱਲ ਕਰਦੇ ਆ, ਆ ਜਾਓ, ਆ ਜਾਓ, ਆ ਜਾਓ, ਗੱਲ ਕਰਦੇ ਆ, ਆ ਜਾਓ, ਆ ਜਾਓ, ਗੱਲ ਕਰਦੇ ਆ। ਭੈਣ ਜੀ, ਤੁਹਾਨੂੰ ਆਪਣੀ ਬੇਟੀ ਦੀ ਸ਼ਾਦੀ, ਇੱਥੇ ਰੋਕ ਬੇਟਾ, ਤੂੰ ਇੱਥੇ ਰੋਕ ਕਾਕਾ। ਤੁਹਾਨੂੰ ਬੇਟੀ ਦੀ ਆਪਣੀ ਦੀ ਸ਼ਾਦੀ ਦੀ ਫਿਕਰ ਆ, ਇਹ ਕਿਸੇ ਦੀ ਬੱਚੀ ਨਹੀਂ?
ਮੇਰੇ ਪੁੱਤ ਨਹੀਂ ਹੈਗੇ।
ਇਹਦਾ ਕੋਈ ਫਿਕਰ ਨਹੀਂ ਤੁਹਾਨੂੰ?
ਮੈਨੂੰ ਉਮਰਾਂ ਬੀਤ ਗਈਆਂ।
ਹਾਂ ਪੁੱਤ, ਕਿੱਥੇ ਮਾਰਿਆ ਸੀ ਮੂੰਹ ਤੇ? ਆ ਕੀ ਵੱਜਿਆ ਸੀ ਮੂੰਹ ਤੇ? ਕਿਹਨੇ ਮਾਰਿਆ ਸੀ? ਹੈ? ਡਰਨਾ ਨਹੀਂ ਪੁੱਤੂ, ਡਰਨਾ ਨਹੀਂ ਤੂੰ ਸਾਨੂੰ, ਅਸੀਂ ਤੇਰੀ ਵੀਡੀਓ ਦੇਖੀ ਆ। ਇੱਕ ਮਿੰਟ ਮਾਂ, ਉੱਧਰ ਹੋ ਜਾ 2 ਮਿੰਟ ਹੁਣ।
ਅਜੀਤ ਵੀਰੇ।
ਅਸੀਂ ਬਾਹਰ ਲਿਜਾ ਕੇ ਗੱਲ ਕਰਾਂਗੇ ਫਿਰ, ਬਾਹਰ ਲੈ ਚੱਲੋ ਇਹਨੂੰ ਕੁੜੀ ਨੂੰ।
ਅਜੀਤ ਵੀਰੇ, ਕਿੰਨੇ ਸਾਲ ਹੋ ਗਏ ਬੱਚੇ ਰੱਖਦੇ?
ਕੁੜੀ ਨੂੰ ਬਾਹਰ ਲੈ ਕੇ ਚੱਲੋ।
ਠਹਿਰੋ, ਠਹਿਰੋ, ਇੱਕ ਮਿੰਟ। ਕਿੰਨੇ ਸਾਲ ਹੋ ਗਏ?
ਮੈਂ ਨਹੀਂ ਕੋਈ ਸੁਣਨੀ ਗੱਲ ਤੁਹਾਡੀ, ਤੁਸੀਂ ਬਹੁਤ ਗਲਤ ਕੀਤਾ ਬੱਚੀ ਨਾਲ। ਸਤਿ ਸ਼੍ਰੀ ਅਕਾਲ ਭੈਣੇ। ਹਾਂ ਪੁੱਤੂ ਦੱਸ, ਡਰਨਾ ਨਹੀਂ। ਦੇਖੋ ਮੈਡਮ ਨੇ, ਅਫਸਰ ਨੇ ਬਹੁਤ ਵੱਡੇ, ਤੈਨੂੰ ਬਚਾਉਣ ਬੱਚੀ ਕੀ ਲੱਗਦੀ ਹੈ?
ਮੇਰੀ ਇੰਨੀ ਗੱਲ ਸੁਣੋ, ਤੁਸੀਂ ਅੰਦਰ ਬਹਿ ਕੇ ਗੱਲ ਕਰੋ।
ਬੱਚੀ ਕੀ ਲੱਗਦੀ ਹੈ ਤੁਹਾਡੀ? ਇਹ ਬੱਚੀ ਕੀ ਲੱਗਦੀ?
ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਰ ਰਿਹਾ, ਤੁਸੀਂ ਕੌਣ ਹੋ?
ਮੈਂ NGO ਤੋਂ ਆ।
ਤੁਸੀਂ NGO ਤੋਂ।
ਅਸੀਂ ਇਦਾਂ ਦੇ ਬੱਚਿਆਂ ਨੂੰ ਜਿਹੜੇ ਸਲੇਬ ਬਣਾ ਕੇ ਰੱਖੇ ਬੱਚੇ, ਸਲੇਬ ਆ ਜੀ ਉਹ, ਸਲੇਬ ਆ, ਸਲੇਬ ਆ ਜੀ ਉਹ, ਸਲੇਬ।
ਆਹ ਲੜਕੀ ਨੇ ਇੱਥੇ ਗਿਆ, ਇੱਥੇ
ਇਹ ਸਲੇਬ ਆ ਜੀ। ਇਹਨੂੰ ਤਨਖਾਹ ਦਿੰਦੇ ਕੋਈ? ਇਹਨੂੰ ਤਨਖਾਹ ਦਿੰਦੇ ਕੋਈ? ਉਹਨੂੰ ਤਨਖਾਹ ਦਿੰਦੇ ਕੋਈ? ਉਹਨੂੰ ਪੜ੍ਹਾਉਂਦੇ ਹੋ ਤੁਸੀਂ ਸਕੂਲੇ?
ਹੋਏ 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 ਹੋਏ।
ਤੁਹਾਡੀ ਕੀ ਲੱਗਦੀ ਆ ਉਹ?
ਤੇ ਤੁਸੀਂ ਵੀ ਤਾਂ ਨਹੀਂ ਨਾ ਕੋਈ ਸਵਾਲ ਕਰ ਸਕਦੇ ਮੇਰੇ ਘਰ।
ਕਿਉਂ ਨਹੀਂ ਕਰ ਸਕਦੇ? ਇੱਕ NGO ਆ ਜੀ ਸਾਡਾ, NGO। ਅਸੀਂ ਇਦਾਂ ਦੇ ਬੱਚੇ ਜਿਹੜੇ ਸਲੇਬ ਬਣਾ ਕੇ ਰੱਖੇ, ਗੁਲਾਮ ਬਣਾ ਕੇ ਰੱਖੇ ਆ।
ਵਾਹਿਗੁਰੂ।
ਇਹ ਗੁਲਾਮ ਸੀ ਬੱਚੀ।
ਗਲਤ ਲਫ਼ਜ਼ ਬੋਲੋ।
ਬਿਲਕੁਲ।
ਗਲਤ ਕਰ ਰਹੇ ਹੋ।
ਨਹੀਂ, ਨਹੀਂ, ਗਲਤ ਨਹੀਂ ਕਰ ਰਹੇ, ਬਿਲਕੁਲ ਸਹੀ ਆ।
ਗਲਤ ਵਰਡ ਯੂਜ਼
ਮੇਰੀ ਉਮਰ
ਬਿਲਕੁਲ ਗਲਤ ਗੱਲ ਨਹੀਂ ਕਰ ਰਿਹਾ ਮੈਂ।
ਇਹ ਥੋੜੀ ਗੱਲਾਂ ਹੁੰਦੀਆਂ।
ਸਾਡੀ ਉਮਰ ਬੀਤ ਗਈ, ਬੱਚੇ ਰੱਖਦੇ ਹਨ। ਅਸੀਂ ਰੱਖਦੇ ਰਹੇ ਹਾਂ, ਪਿਆਰ ਮੁਹੱਬਤ ਨਾਲ ਬੀਜ ਵੀ ਜਿਉਂਦੇ ਸੀ। ਇਹ ਸਾਡੇ ਬਿਆਨ ਲੈ ਲਓ ਗੁਆਂਢੀ।
ਮੈਂ ਲੈ ਲਏ ਬਿਆਨ, ਪਰ ਉਸ ਬੱਚੀ ਦੇ ਮਸਲੇ 'ਚ ਮੈਨੂੰ ਦੱਸੋ ਸਰ, ਇਹਨਾਂ ਦੀ ਕੁਝ ਲੱਗਦੀ ਹੈ ਬੱਚੀ?
ਨਹੀਂ, ਨਹੀਂ,
ਠੀਕ ਆ, ਰਿਸ਼ਤੇਦਾਰੀ ਤਾਂ ਨਹੀਂ ਕੋਈ ਇਹਨਾਂ ਦੀ? ਸਰ ਤੁਸੀਂ ਦੱਸੋ, ਇੱਕ ਬੱਚੀ ਜਿਹਦਾ ਉਹਦਾ ਮਾਂ ਪਿਓ ਦੱਸੋ ਕਿੱਥੇ ਆ, ਬੁਲਾਓ।
ਤੁਸੀਂ ਇੱਕ ਮਿੰਟ।
ਉਹਦੇ ਮਾਂ ਪਿਓ ਕਿੱਥੇ ਨੇ?
ਨਹੀਂ, ਨਹੀਂ, ਪਹਿਲੀ ਗੱਲ ਤਾਂ ਤੁਸੀਂ ਇਹ ਕੁਐਸਚਨ ਸਾਡੇ ਕੋਲੋਂ ਪੁੱਟ ਨਹੀਂ ਕਰ ਸਕਦੇ।
ਕਿਉਂ ਨਹੀਂ ਕਰ ਸਕਦੇ?
ਤੁਸੀਂ ਨਹੀਂ ਪੁੱਟ ਕਰ ਸਕਦੇ।
ਕਿਉਂ? ਕਿਉਂ?
ਠੀਕ ਹੈ ਜੀ।
ਕਾਰਨ?
ਕਾਰਨ ਇਹ ਹੈਗਾ, ਤੁਸੀਂ ਸਾਨੂੰ ਕੋਈ ਇੰਟੀਮੇਸ਼ਨ, ਕੋਈ ਕੁਛ ਨਹੀਂ, ਕੋਈ ਗੱਲਬਾਤ ਬੰਦਾ ਆਰਾਮ ਨਾਲ ਕਰਦਾ।
ਕਾਹਦੀ ਇੰਟੀਮੇਸ਼ਨ, ਕਾਹਦੀ ਇੰਟੀਮੇਸ਼ਨ ਦਈਏ ਤੁਹਾਨੂੰ? ਅਸੀਂ ਤੁਹਾਡੇ ਘਰੋਂ ਇੱਕ ਸਲੇਬ ਛਡਾਉਣ ਆਏ ਆ।
ਗਲਤ ਗੱਲ ਕਰ ਰਹੇ।
ਇੱਧਰ ਆ ਜਾਓ ਭੈਣ ਜੀ ਤੁਸੀਂ।
ਗਲਤ ਗੱਲ ਕਰ ਰਹੇ ਹੋ।
ਇਹ ਆ ਅਫਸਰ ਆ ਮਾਂ, ਇੱਧਰ ਇਹ ਅਫਸਰ ਨੇ, ਅਫਸਰ ਨੇ ਉਹ।
ਕਰ ਲੈਣਗੇ, का काम है। ਲੁਧਿਆਣੇ ਦਾ ਜੰਮਪਲ।
ਬਹਿਸ ਕਰਨ ਦੀ ਕੋਈ
ਕੋਈ ਗੱਲ ਨਹੀਂ ਜੀ। ਚਲੋ, ਚਲੋ ਬੇਟਾ, ਉਹ ਆ ਗਈ ਗੱਡੀ। ਚਲੋ ਪੁੱਤ, ਰੈਸਕਿਊ ਲੈ ਕੇ ਚਲੋ ਕਰਾ ਕੇ। ਆ ਦੇਖੋ ਜੀ, ਅੱਜ ਬੱਚੀ ਦੀ ਕੀ ਹਾਲਤ ਆ, ਉਹਦੇ ਕੱਪੜੇ ਦੇਖੋ, ਸਰਦੀਆਂ ਦੇ ਵਿੱਚ ਉਹਦੇ ਪੈਰਾਂ ਦੇ ਵਿੱਚ ਕੁਛ ਨਹੀਂ। ਤੇ ਅੱਜ ਅਸੀਂ ਇਸ ਬੱਚੀ ਨੂੰ ਇੱਥੋਂ ਰੈਸਕਿਊ ਕਰਾਇਆ ਜੀ। ਇਹ ਗੁਰਦੇਵ ਨਗਰ ਮਹੱਲਾ, 6 ਨੰਬਰ ਗਲੀ, ਅੰਸਲ ਪਲਾਜ਼ਾ ਦੀ ਬੈਕ ਸਾਈਡ ਤੇ ਇੱਕ PG ਆ, ਪੀਜੀ ਦੇ ਵਿੱਚ ਇਹ ਬੱਚੀ ਨੂੰ ਰੱਖਿਆ ਹੋਇਆ ਇਹਨਾਂ ਨੇ। ਛੋਟੀ ਜੀ ਬੱਚੀ ਆ, ਉਹਦੀ ਉਮਰ 12-13 ਸਾਲ ਆ ਜੱਸ, ਤੇ ਉਹਨੂੰ ਬੱਚੀ ਨੂੰ ਜ਼ਬਰਦਸਤੀ ਉਹ ਤੋਂ ਕੰਮ ਕਰਾਇਆ ਜਾਂਦਾ, ਕੁੱਟਿਆ ਮਾਰਿਆ ਜਾਂਦਾ। ਉਹ ਬੱਚੀ ਦੇ ਮੂੰਹ ਦੇ ਉੱਤੇ ਜ਼ਖਮ ਬਣੇ ਹੋਏ ਆ, ਉਹਦੇ ਨਾਲ ਤਸ਼ੱਦਦ ਕੀਤਾ ਜਾਂਦਾ। ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਅਸੀਂ ਤੁਹਾਡੇ ਦੁਸ਼ਮਣ ਨਹੀਂ।
ਕੀ ਆ ਰਹੀ ਹੁਣ ਤਾਂ ਕੀ ਹੋਇਆ ਤੇ ਕੀ ਉਮਰ ਬੀਤ ਗਈ ਵੀਰੇ, ਉਮਰ ਬੀਤ।
ਭਾਜੀ, ਇੱਥੇ ਜਿਹੜੇ ਹੈਗੇ ਨੇ ਨਾ, ਤੁਸੀਂ ਪਤਾ ਕਰੋਗੇ ਨਾ, ਇੱਕ ਮਿੰਟ।
ਦੁਸ਼ਮਣ, ਅਸੀਂ ਤੁਹਾਡੇ ਦੁਸ਼ਮਣ ਨਹੀਂ ਹੈਗੇ। ਮੇਰੀ ਇੱਕ ਪਹਿਲਾਂ ਧਿਆਨ ਨਾਲ ਪਲੀਜ਼ ਗੱਲ ਸੁਣ ਲਓ।
ਤੁਸੀਂ ਸਾਨੂੰ ਬਦਨਾਮ ਕਰ ਰਹੇ ਹੋ, ਮੇਰੇ ਬੱਚੇ ਦਾ ਕੰਮ ਕਰ ਰਿਹਾ।
ਨਹੀਂ, ਮੇਰੀ ਸੁਣੋ ਗੱਲ, ਤੁਸੀਂ ਪੀਜੀ ਚਲਾਓ ਜੀ, ਸਦਕੇ ਚਲਾਓ, ਤੁਸੀਂ ਪੈਸੇ ਕਮਾਓ, ਹੋਰ ਅਸੀਂ ਤਾਂ ਕਹਿੰਦੇ ਹੋਰ ਰੂਮ ਬਣਾ ਲਓ ਤੁਸੀਂ,
ਨਹੀਂ, ਪਰ ਇਹ ਤੁਸੀਂ ਪਰ ਗਲਤ ਗੱਲਾਂ ਕਰ ਰਹੇ ਹੋ,
ਫਿਰ ਵੇ ਨਹੀਂ ਹੈ, ਫਿਰ
ਪਰ ਉੱਥੇ ਬੱਚਾ
ਬਿਨਾਂ ਪ੍ਰੂਫ ਤੋਂ ਤੁਸੀਂ ਗਲਤ ਗੱਲਾਂ
ਇਹ ਮੋਬਾਈਲ ਕੱਢਣਾ ਚਾਹੀਦਾ
ਤੁਹਾਡੇ ਘਰ 'ਚ ਜਿਹੜਾ ਇੱਕ
ਕਰ ਰਹੇ ਹੋ।
ਸੀ ਤੁਹਾਨੂੰ।
ਬੱਚਾ ਕੰਮ ਕਰਦਾ, ਉਹ ਕਿਸ ਬਿਹਾਫ ਤੇ ਕਰਦਾ?
ਤੁਸੀਂ ਇਹ ਸਾਰੀਆਂ ਗਲਤ
ਕੰਮ ਕਰਦਾ ਵਾ ਕਿਸ ਤਰ੍ਹਾਂ? ਤੁਸੀਂ
ਹਾਂਜੀ ਭੈਣ
ਗੱਲਾਂ ਕਰ ਰਹੇ ਹੋ।
ਕਿਸੇ ਦੀ
ਜੀ, ਤੁਸੀਂ
ਤੁਸੀਂ ਕਿਸ
ਪਰਸਨਲ ਲਾਈਫ 'ਤੇ ਥੋੜਾ।
ਇੱਥੇ ਕਿਰਾਏ ਤੇ ਰਹਿੰਦੇ ਹੋ?
ਬਿਹਾਫ ਤੋਂ ਆਏ ਹੋ? ਤੁਸੀਂ ਕੌਣ ਹੋ? ਤੁਸੀਂ ਕਿਸ ਬਿਹਾਫ ਤੋਂ ਆਏ ਹੋ? ਪਹਿਲੀ ਗੱਲ ਮੈਨੂੰ ਇਹ ਤਾਂ ਦੱਸੋ।
ਠੀਕ ਹੈ ਜੀ।
ਇਹ ਸਰ
ਪਹਿਲਾਂ ਤੁਸੀਂ ਜਿਹੜੀ ਗੱਲ ਕਰਨੀ ਹੈ, ਤੁਸੀਂ ਆਰਾਮ ਨਾਲ ਬਹਿ ਕੇ
ਬਹਿ ਕੇ ਆਰਾਮ ਨਾਲ ਵੀ ਕੀਤੀ ਜਾ ਸਕਦੀ ਹੈ ਗੱਲ, ਆਪਾਂ ਉੱਥੇ ਬਹਿ ਕੇ ਗੱਲ ਕਰ ਲਓ।
ਆਰਾਮ ਨਾਲ, ਆਰਾਮ ਨਾਲ ਹੀ ਕਰਦੇ, ਆਰਾਮ ਨਾਲ ਹੀ ਕਰ ਰਿਹਾ, ਆਰਾਮ ਨਾਲ ਗੱਲ ਕਰਦਾ ਮੈਂ।
ਬੱਚੇ
ਤੁਸੀਂ ਤੁਹਾਨੂੰ
ਤੁਸੀਂ ਸੂਰ ਸਾਹਿਬ ਮੈਨੂੰ ਇਹ ਦੱਸੋ, ਤੁਹਾਡਾ ਨਾਮ ਪੂਰਾ ਕੀ ਹੈ ਜੀ?
ਦਾ ਮੇਰੇ ਦਾ ਕੰਮ ਕਰ ਭੈਣ ਜੀ।
ਮੈਂ ਕਹਿ ਰਿਹਾ, ਪਹਿਲਾਂ ਤੁਸੀਂ ਮੈਨੂੰ ਆਪਣੀ ਇੰਟਰੋਡਕਸ਼ਨ ਦਿਓ, ਤੁਸੀਂ ਕੌਣ ਹੋ? ਤੁਸੀਂ ਮੇਰੇ ਘਰ ਹੈ ਆ ਜਾਨੂੰ ਮੈਨੂੰ ਨਹੀਂ ਪਤਾ,
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਕਾਰਡ ਦੇ ਕਾਕਾ
ਕੋਈ ਗੱਲ ਨਹੀਂ, ਪਰ ਸਾਡੇ ਲਈ ਨਹੀਂ ਨਾ ਹੈਗੇ।
ਪਰ ਹੋਣਗੇ। ਪਰ ਪਤਾ ਹੀ ਗੱਲ ਹੈ, ਇੱਕ ਗੱਲ ਬੈਠ ਕੇ ਤੁਸੀਂ ਮੋਬਾਈਲ ਕਰੋ, ਸਾਡੇ ਨਾਲ ਬੈਠ ਕੇ ਗੱਲ ਕਰੋ, ਆਰਾਮ ਨਾਲ
ਸਾਡੇ ਘਰ ਦੇ ਉੱਤੇ ਇੱਕਦਮ ਐਂਟਰ ਕਰਦੇ ਪਏ ਨੇ, ਮੋਬਾਈਲ ਕਰੋ ਤੁਸੀਂ ਵੀਰੇ, ਮੇਰੇ ਬੱਚੇ ਦਾ ਕੰਮ ਹੈ।
ਤੁਹਾਡੇ।
ਹਾਂ, ਇੱਕ ਮਿੰਟ ਲਈ
ਕਰੋ, ਡਰਾਇੰਗ ਰੂਮ 'ਚ ਗੱਲ ਕਰੋ, ਤੁਸੀਂ ਬੈਠੋ
ਠੀਕ ਆ, ਹੁਣ
ਥੋੜਾ ਹਰ ਗੱਲ ਪਰ ਸਾਡੇ ਕੋਲ ਇਹ ਤਾਂ ਨਹੀਂ ਕਿ
ਆਰਾਮ ਨਾਲ। ਇਹ ਥੋੜੀ ਗੱਲ ਹੈ ਤੁਸੀਂ ਤੁਸੀਂ ਬਹਿ ਕੇ
ਜੇ ਗਲਤ ਆ, ਇਹ ਬੰਦਾ ਕੀ ਲੱਗਦਾ ਤੁਹਾਡਾ? ਚਲ ਤੁਸੀਂ ਸਾਨੂੰ ਦੱਸ ਦਿਓ ਕੀ ਲੱਗਦਾ ਤੁਹਾਡਾ।
ਅਸੀਂ ਵੀ ਆਪਣੇ ਪੇਰੈਂਟਸ ਦੀ ਗੱਲ ਕਰ।
ਪਰ ਮੈਂ ਤਾਂ ਇਹ ਪੁੱਛਦਾ ਤੁਸੀਂ ਕਿ ਅੰਦਰ ਬੈਠ ਕੇ ਵੀ ਆਪਾਂ ਗੱਲ ਕਰ ਸਕਦੇ ਸੀਗੇ।
ਹੁਣ ਦੱਸੋ। ਚਲੋ ਜੀ, ਤੁਸੀਂ ਬੱਚੀ ਨੂੰ ਅੰਦਰ ਲੁਕੋਇਆ ਹੋਇਆ ਸੀ ਤੁਸੀਂ।
ਤੁਸੀਂ ਇਸ ਗੱਲ ਦਾ ਇਸ਼ੂ ਬਣਾ ਰਹੇ ਹੋ ਜਿਹੜਾ, ਪਰ ਤੁਸੀਂ ਰੋਂਗ ਹੋ। ਇੱਕ ਹੁਣ ਉਹ ਬਲਵੀਰ ਨੂੰ ਕਿੱਥੇ ਹੈ? ਬਲਵੀਰ, ਤੂੰ ਕਿਸ ਹਿਸਾਬ ਨਾਲ ਤੂੰ ਇੱਥੇ ਰਹਿ ਕੇ ਗਈ ਹੈ? ਤੂੰ ਪਹਿਲਾਂ ਸਾਡੇ ਨਾਲ ਗੱਲ ਕਰ ਜਿਹੜੀ ਕਰਨੀ ਹੈ, ਠੀਕ ਹੈ?
ਤੁਹਾਡੇ ਨਾਲ ਕੀ ਗੱਲ ਕਰਦੇ ਜਦੋਂ ਮੈਨੂੰ ਥੋੜੇ ਦਿਨ ਪਹਿਲਾਂ ਕੁੜੀ ਮਿਲੀ ਆ?
ਨਹੀਂ, ਕਿਉਂ ਨਹੀਂ ਗੱਲ ਕਰਨੀ? ਤੂੰ ਇਹਨੂੰ ਤੈਨੂੰ ਗਿਆ ਵੀ ਇੰਨੀ ਦੇਰ ਇੱਥੋਂ ਦੀ ਹੋ ਗਈ, ਠੀਕ ਹੈ, ਹੋ ਗਈ ਨਾ, ਪਰ ਤੂੰ ਸਾਡੇ ਨਾਲ ਗੱਲ ਕਰ ਪਹਿਲਾਂ।
ਹਾਂਜੀ, ਮੈਂ ਇਸੇ ਕਰਕੇ ਗਈ ਸੀਗੀ।
ਮੈਂ ਜਾਣਦਾ ਵੀ ਨਹੀਂ ਕੌਣ ਹੈ, ਕੀ ਹੈ, ਇੱਕਦਮ ਤੂੰ ਨਹੀਂ ਨਹੀਂ ਫਿਰ ਤੂੰ ਨਹੀਂ, ਕੌਣ ਮਾਰਦਾ ਉਹਨੂੰ?
ਹੁਣ ਜਾਣੋਗੇ ਨਾ ਫਿਰ ਤੁਸੀਂ। ਭਾਜੀ, ਤੁਸੀਂ ਨਹੀਂ ਮਾਰਦੇ? ਦੱਸੋ, ਤੁਸੀਂ ਨਹੀਂ ਮਾਰਦੇ?
ਕੌਣ ਮਾਰਦਾ?
ਮੈਂ ਉਸ ਦਿਨ ਉਹਨੂੰ ਭੁਜੀਏ ਦਾ ਪੈਕਟ ਦਿੱਤਾ, ਤੁਸੀਂ ਉਹਨੂੰ ਘੜੀਸ ਕੇ ਲੈ ਕੇ ਗਏ ਆ।
ਇਹ ਤੂੰ ਝੂਠ ਬੋਲ ਰਹੀ ਹੈ। ਉਹਨੂੰ ਕਿਸੇ ਨੇ ਨਹੀਂ ਮਾਰਿਆ, ਉਹਨੂੰ ਕਿਸੇ ਨੇ ਨਹੀਂ ਉਹਨੂੰ ਮਾਰਿਆ।
ਕੁੜੀ ਨੇ ਸਟੇਟਮੈਂਟ ਦਿੱਤੀ ਹੈ ਕਹਿੰਦੀ
ਮੈਂ ਕਹਿ ਰਹੀ ਇਹਨੇ ਮਾਰਿਆ।
ਨੋ ਰੋਂਗ।
ਆ ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਸੂਰ ਸਾਹਿਬ ਗੱਲ ਸੁਣੋ, ਇੱਕ ਪੁੱਛਦੇ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ।
ਉਹ ਕੁੜੀ ਨੂੰ ਪੁੱਛ ਲਓ, ਕੁੜੀ ਨੂੰ ਪੁੱਛੋ। ਤੂੰ ਬਹਿ ਕੇ ਆਰਾਮ ਨਾਲ ਗੱਲ ਕਰਨੀ ਜਿਹੜੀ ਕਰਨੀ ਹੈ।
ਆ ਸੁਣੋ ਗੱਲ ਕੁੜੀ ਦੀ। ਹਾਂ ਭੈਣੇ,
ਕੱਲ ਕੁੜੀ, ਮੈਂ ਇਹਨਾਂ ਦੇ ਨਾਲ ਸੀਗੀ, ਮੈਂ ਇਹਨਾਂ ਦੀ ਫਰੈਂਡ ਵਾ। ਅਸੀਂ ਇੱਥੋਂ ਲੰਘੇ ਜਾ ਰਹੇ ਸੀ, ਉਹ ਕੁੜੀ ਭੱਜ ਕੇ ਆਈ, ਸਾਨੂੰ ਮਿਲੀ।
ਭੱਜ ਕੇ ਆਈ ਮੇਰੇ ਕੋਲ ਕਿ ਬਲਬੀਰ ਦੀਦੀ ਮੇਰੀ ਗੱਲ।
ਉਹਨੇ ਸਾਨੂੰ ਦੀਦੀ ਵੀ ਮੈਨੂੰ ਇੱਥੋਂ ਕਢਵਾ ਦਿਓ, ਮੇਰਾ ਇੱਥੇ ਬਹੁਤ ਬੁਰਾ ਹਾਲ ਆ, ਮੇਰੇ ਗਰਮ ਕਰ ਕਰਕੇ ਇੱਥੇ ਪਤਾ ਨਹੀਂ ਕੁਛ ਲਗਾਇਆ ਵਾ ਔਰ ਕਿਆ ਸਾਨੂੰ ਸਟੇਟਮੈਂਟ
ਨਹੀਂ ਨਹੀਂ ਨਹੀਂ, ਕਢਵਾ ਦੋ ਨਹੀਂ, ਇਹਨੇ ਕੁਛ ਨਹੀਂ ਕਿਹਾ। ਮੈਂ ਤੁਹਾਨੂੰ ਦੱਸਦਾ, ਉਹ ਇੱਧਰਲੇ ਪਾਸਿਓਂ
ਆਹ ਦੇਖੋ ਵੀਡੀਓ, ਆਹ ਦੇਖੋ
ਪੁੱਛ ਲਓ, ਅਸੀਂ ਫੇਰ
ਨਹੀਂ ਨਹੀਂ, ਪਤਾ ਕੀ
ਵੀਡੀਓ, ਆਹ
ਵੀਡੀਓ ਬਣਾ ਕੇ
ਗੱਲ ਹੈ,
ਦੇਖੋ ਵੀਡੀਓ,
ਖੁਦ ਕਹਿ ਰਹੀ ਆ।
ਇੱਕ ਮਿੰਟ, ਪਤਾ ਕੀ ਗੱਲ ਹੈ,
ਆਹ ਵੀਡੀਓ 'ਚ ਕਹਿ ਰਹੀ ਆ ਉਹ।
ਦੀ ਵੀਡੀਓ ਅਸੀਂ ਤਾਂ ਬਣਾ ਕੇ ਨਹੀਂ ਲੈ ਕੇ ਗਏ।
ਉਹਨੇ ਨਹੀਂ ਕੁਛ ਕਿਹਾ। ਅੱਛਾ ਇੱਕ ਮਿੰਟ, ਪਤਾ ਕੀ ਗੱਲ ਹੈ, ਇੱਧਰ ਵਾਲੇ ਪਾਸੇ ਕਿਤੇ ਕੋਈ ਉਹ ਸੀਗਾ, ਇੱਥੇ ਕੋਈ ਪਾਰਟ ਫੰਕਸ਼ਨ ਸੀ
ਇਹ ਸਟੇਟਮੈਂਟ ਮੈਨੂੰ ਦੀਦੀ ਨੇ ਪਹਿਲਾਂ ਵੀ ਦੱਸੀ ਸੀ, ਉਹ ਕੁੜੀ ਮਤਲਬ ਕਿ ਕੁੜੀ ਨੂੰ ਮਾਰਦੇ। ਮੈਂ ਦੀਦੀ ਨੂੰ ਉਦੋਂ ਹੀ ਕਿਹਾ ਸੀ, ਮੈਂ ਕਿਹਾ ਦੀਦੀ ਤੁਸੀਂ ਵੀਡੀਓ
ਨਾ।
ਕੁੜੀ ਪਿਸ਼ਾਬ ਕਰਦੇ ਤੇ
ਇਹ ਰੋਂਗ,
ਬਣਾਓ, ਤੁਸੀਂ ਆਪਾਂ ਕਦਮ
ਬੰਦੇ ਖਰਾਬ ਕੀਤੇ
ਇਹ ਰੋਂਗ ਹੈ।
ਚੱਕਾਂਗੇ। ਦੀਦੀ ਵੀ ਪੁੱਛ ਲਓ, ਮੈਂ ਨਾਲ ਹੀ ਸੀ ਇਹਨਾਂ ਦੇ ਉਸ ਟਾਈਮ ਤੇ।
ਇਹ ਦੇਖੋ, ਇਹਦਾ ਅਸੀਂ ਟ੍ਰੀਟਮੈਂਟ ਵੀ ਇਹਨੂੰ ਲੈ ਰਹੇ ਹਾਂ।
ਤੇ ਬੇਟੇ ਆਪਣੇ ਘਰ ਲੈ ਜਾਣੀ ਸੀ, ਇੰਨੀ ਤੈਨੂੰ ਹਮਦਰਦੀ ਸੀ ਤਾਂ।
ਹਾਂ, ਆਹ ਠੀਕ
ਕਾਹਦਾ ਟ੍ਰੀਟਮੈਂਟ ਕਰਾਇਆ ਤੁਸੀਂ ਜੀ? ਉਹਦੇ ਸੱਟ ਕਿਵੇਂ ਵੱਜੀ ਸਰ? ਉਹਦੇ ਬੁੱਲ ਤੇ ਸੱਟ ਕਿਵੇਂ ਵੱਜੀ? ਉਹਦੀ ਬੁੱਲ ਤੇ ਸੱਟ ਕਿਵੇਂ ਵੱਜੀ?
ਗਿਰ ਗਈ।
ਹਾਂ।
ਠੀਕ ਹੈ ਨਾ, ਉਹ ਗਿਰ ਗਈ।
ਕਹਿੰਦੀ ਇਹੋ ਜਿਹੀ ਇਹ ਕਹਿੰਦੀ ਮੈਨੂੰ ਇੱਕ ਇਹੋ ਜਿਹੀ ਕੁੜੀ ਲਿਆ ਕੇ ਦਿਓ ਆਂਟੀ।
ਏਦਾਂ ਦਾ ਕੁਛ ਨਹੀਂ।
ਹਾਂ, ਪੁੱਛਿਆ ਜਾਣ ਕੇ, ਤੁਹਾਨੂੰ ਪੁੱਛਣ ਦੇ ਮਾਰੇ ਜਾਣ ਕੇ, ਜਾਣ ਕੇ ਕਿਹਾ। ਅਸੀਂ ਪਤਾ ਕਰਨ ਦੇ ਮਾਰੇ ਨੇ ਕਿਹਾ ਵੀ ਤੁਸੀਂ ਕਿੱਥੋਂ ਲਿਆਏ ਸੀ ਇਹਨੂੰ।
ਬਿਮਾਰ ਰਹਿੰਦੇ ਮੇਰੇ ਮੰਮੀ ਨੂੰ।
ਇਸੇ ਕਰਕੇ ਪੁੱਛਿਆ ਸੀ ਉਹਨਾਂ ਨੇ।
ਮੈਂ ਕਦੋਂ ਕਿਹਾ ਤੁਹਾਨੂੰ?
ਆਹ, ਕਿਹਾ ਨਹੀਂ, ਕਿਉਂ ਝੂਠ ਬੋਲਦੇ
ਝੂਠ ਦਾ ਤੁਹਾਡੇ ਮੂੰਹੋਂ ਜਿੰਨਾ ਮਰਜ਼ੀ ਸੁਣ ਲਓ।
ਤੁਸੀਂ ਝੂਠ ਨਹੀਂ ਬੋਲਦੇ।
ਅਸੀਂ ਤਾਂ ਸਾਹਮਣੇ ਲੈ ਕੇ ਗਏ, ਕੀ ਹਾਲਤ ਬਣਾਈ ਇਹਨਾਂ ਨੇ। ਤੁਹਾਡੇ ਨਾਲ ਪਾਏ ਇਹੋ ਜਿਹੇ ਕੱਪੜੇ?
ਇਹ ਤਾਂ ਤੁਸੀਂ ਝੂਠ ਬੋਲਦੇ।
ਤੁਸੀਂ ਨਾ ਪਾਏ ਇਹੋ ਜਿਹੇ ਕੱਪੜੇ, ਉਹਦੇ ਕਿਉਂ ਪਵਾਏ ਏਦਾਂ?
ਘਰ ਨੌਕਰ ਨੌਕਰਾਂ ਦੇ।
ਉਹਦੀ ਮਾਂ ਹਾਲਤ ਤਾਂ ਦੇਖੋ ਕੀ ਹੈ ਬੱਚੀ ਦੀ।
ਅੰਕਲ ਜੀ, ਅਸੀਂ ਇੱਕ ਥਾਂ ਤੇ ਪੀਜੀ 'ਚ ਨਹੀਂ ਰਹੇ ਹੋਏ, ਇੱਕ ਥਾਂ ਤੇ ਇੱਥੇ ਹੈਗਾ ਵਾ ਆਰਤੀ ਚੌਕ।
ਪਿੰਡਾਂ 'ਚ
ਆਰਤੀ ਚੌਕ ਉਹਨਾਂ ਨੇ ਵੀ ਕੁੜੀ ਰੱਖੀ ਭਾਜੀ, ਉਹਨਾਂ ਨੇ ਕੁੜੀ ਰੱਖੀ, ਜੇ ਕਿਤੇ ਜਾਂਦੇ ਨਾਲ ਲੈ ਕੇ ਜਾਂਦੇ ਉਹਨੂੰ।
ਦੇਖੋ ਸਾਰੀ ਉਮਰ
ਫਿਰ ਕਿਉਂ ਰੱਖੀ? ਇਹਦਾ ਮਤਲਬ ਜਿਨ੍ਹਾਂ ਨੇ ਰੱਖੀ ਹੈ, ਇਹਦਾ ਮਤਲਬ ਫਿਰ ਉਹ ਸਲੇਵ ਦਾ ਕੰਮ ਲੈ ਰਹੇ ਨੇ।
ਤੁਸੀਂ ਕੰਮ
ਆ ਵੀ ਸਲੇਵ ਹੀ ਆ।
ਨਹੀਂ, ਜੇ ਤੁਸੀਂ ਕਹਿ ਰਹੇ ਹੋ ਉਹਨਾਂ ਨੇ ਰੱਖੀ ਕੀਤੀ, ਸਾਰਾ ਕੁਝ ਉਹ ਕਰ ਰਹੀ ਹੈ ਉਹ।
ਆ ਦੇਖ ਵੀ ਦੂਸਰੀ ਵੀਡੀਓ ਦੇਖੀ ਭਾਜੀ ਤੁਸੀਂ, ਕਿੱਦਾਂ ਉਹ ਡਸਟਬਿਨ ਚੋਂ ਚੱਕ ਕੇ ਖਾਣਾ ਖਾ ਰਹੀ ਹੈ।
ਆਦਤਾਂ ਨਹੀਂ।
ਉਹਨੂੰ ਜਿੰਨਾ
ਡਸਟਬਿਨ ਚੋਂ ਕੱਢ ਕੇ ਖਾ ਰਹੀ ਹੈ ਖਾਣਾ।
ਨੋ, ਇਹ
ਆਹ ਦੇਖੋ ਵੀਡੀਓ, ਆਹ ਦੇਖੋ, ਆਹ ਦੇਖੋ, ਆਹ ਡਸਟਬਿਨ ਚੋਂ ਕੱਢ ਕੇ ਖਾ ਰਹੀ ਆ। ਡਸਟਬਿਨ ਚੋਂ ਆਹ ਡਸਟਬਿਨ ਪਿਆ, ਆਹ ਦੇਖੋ ਜੀ, ਆਹ ਡਸਟਬਿਨ ਚੋਂ ਕੱਢ ਕੇ ਖਾਣਾ ਖਾ ਰਹੀ ਆ।
ਨਹੀਂ ਖਾ ਰਹੀ ਡਸਟਬਿਨ ਚੋਂ। ਇਹ ਇੱਥੇ ਸਾਡੇ ਫੰਕਸ਼ਨ ਸੀਗਾ, ਸਾਨੂੰ ਵੀ ਨਹੀਂ ਪਤਾ ਕਦੋਂ ਬੈਠੀ ਭਾਈ। ਇੱਥੇ ਫੰਕਸ਼ਨ ਸੀ ਸਾਡੇ।
ਜੀ ਤੁਹਾਡੇ
ਇੱਥੇ।
ਉਹ ਦੀਦੀ ਰਹਿਣ ਦਿਓ ਭਾਬੀ ਤੁਸੀਂ, ਮੈਂ ਇੱਥੇ ਸੀਗੀ।
ਆਹ ਬੱਚੀ ਦੇਖੋ ਰੋ ਰਹੀ ਆ, ਕਹਿੰਦੀ ਮੈਨੂੰ ਮਾਰਦੇ ਕੁੱਟਦੇ, ਮੈਨੂੰ ਇੱਥੋਂ ਕੱਢ ਲਓ। ਹਾਂ, ਸੱਟ ਮਾਰੀ ਆ, ਉਹ ਕਹਿੰਦੀ ਮੇਰਾ ਹੱਥ ਮਚਾਤਾ ਮੇਰਾ ਮੂੰਹ।
ਮੈਂ ਇਹ ਗੱਲ ਕਹਿ ਰਹੀ ਸੀ, ਭਾਬੀ ਨਹੀਂ ਕੁਛ ਕਹਿੰਦੀ ਸੀ।
ਡਿੱਗੀ ਹੈ।
ਉਹ ਤਾਂ ਗਿਰ ਗਈ ਹੈ।
ਕਸਮ ਨਾਲ ਗਿਰੀ ਹੈ।
ਉਹਦੀ ਦਵਾਈ ਕਰਾਉਂਦੇ ਆ
ਉਹ ਬੋਲ ਕੇ ਕਹਿ ਰਹੀ ਹੈ ਵੀ ਮੇਰੇ ਮੂੰਹ ਮਚਾਤਾ ਮੇਰਾ।
ਉਹ ਗਿਰ ਗਈ ਹੈ।
ਫੇਰ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਮੇਰੇ ਹਸਬੰਡ
ਬਾਈ ਜੀ, ਇੱਕ ਤਾਂ ਗਲਤੀ ਕਰ ਰਹੇ ਹੋ, ਇੱਕ ਤਾਂ ਆਪਾਂ ਉੱਪਰ ਦੀ ਸਾਨੂੰ ਦਬਕਾ ਮਾਰ ਰਹੇ ਹੋ।
ਨੇ ਨਾ ਜਿਹੜਾ ਸਟੋਰ ਦੇ ਵਿੱਚ ਇਹ ਜਿਹੜਾ ਇਹ ਦਿਖਾਉਂਦੇ ਪਏ ਆ, ਇੱਥੇ ਮੇਰੇ ਘਰੇ ਭੋਗ, ਇੱਥੇ ਮੇਰੇ ਉਹ ਪਾਪਾ ਦਾ ਕੀਤਾ, ਇਹ ਉੱਥੇ ਕਿਤੇ ਬਾਹਰ ਬੈਠੀ ਹੈ, ਸਾਨੂੰ ਵੀ ਨਹੀਂ ਪਤਾ ਸੀ ਆ
ਭਾਜੀ?
ਜੂਨ ਦੀ ਪਿਛਲੀ ਜੂਨ ਦੀ ਵੀਡੀਓ ਆ, ਜੂਨ ਦੀ, ਜੂਨ ਦੇ ਵਿੱਚ ਭੇਜੀ ਸੀ ਇਹ ਤੁਸੀਂ।
ਬੜੇ ਬਿਜ਼ੀ ਹੈ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਕੁੜੀ ਦੇ ਮੂੰਹੋਂ ਸੁਣ ਲਓ ਜੋ
ਉਹ ਦੱਸ ਹੀ ਰਹੀ ਉਹ ਤਾਂ ਹਾਂ।
ਤੂੰ ਬਲਵੀਰ ਲੈ ਕੇ ਕਿਉਂ ਨਹੀਂ ਗਈ ਇੰਨੀ ਦੇਰ ਤੇ ਆਪਣੇ ਘਰ?
ਮੈਂ ਤਾਂ ਲੈ ਜਾਣੀ ਸੀ, ਮੈਂ ਇੱਥੇ ਰਹਿ ਹੀ ਨਹੀਂ ਰਹੀ ਸੀ, ਮੈਂ ਘਰੇ ਸੀ।
ਡਿਮਾਂਡ ਕਈ ਵਾਰੀ ਕੀਤੀ।
ਮੈਂ ਇੱਥੇ ਆਈ ਨਹੀਂ ਸੀ ਲੁਧਿਆਣੇ।
ਲਿਆ ਦਿਓ ਪਿੰਡ ਲਈ, ਸਾਨੂੰ ਕੋਈ ਚਾਹੀਦੇ ਬੱਚੇ।
ਇੰਨੇ ਚੋਰੀਆਂ ਕਰਦੀ ਸੀ ਜੀ, ਤੁਹਾਨੂੰ ਮੈਂ ਦੱਸਦੀ ਆ, ਇਹਦੇ ਫਾਦਰ ਨੇ ਸਾਨੂੰ ਇੱਥੇ ਸੁਧਾਰ ਲਈ ਛੱਡੀ ਵੀ ਇਹਨੂੰ ਸੁਧਾਰੋ ਕੁੜੀ ਨੂੰ, ਚੋਰੀਆਂ ਕਰਦੀ ਆ, ਬਾਥਰੂਮ ਵਿੱਚ ਕਰਦੀ ਆ। ਇਹਦੀ ਜਿਹੜੀ ਮਤਰਈ ਮਾਂ ਸੀ, ਇਹਨੂੰ ਕੁੱਟਦੀ ਸੀਗੀ, ਉਹ ਇੱਥੇ ਸੁਧਾਰ ਲਈ ਛੱਡ ਕੇ ਗਏ ਸੀਗੇ, ਠੀਕ।
ਇਹਦੇ ਫਾਦਰ ਸਾਹਿਬ?
ਹਾਂ।
ਕਿੰਨਾ ਕੁ ਟਾਈਮ ਪਹਿਲਾਂ ਛੱਡ ਗਏ?
ਨਹੀਂ, ਉਹ ਮੈਨੂੰ ਨਹੀਂ ਪਤਾ, ਉਹ ਇਹਨਾਂ ਨੂੰ ਪਤਾ ਹੈ।
3 ਕੁ ਸਾਲ ਹੋ ਗਏ।
3 ਕੁ ਸਾਲ ਹੋ ਗਏ।
2 ਸਾਲ ਹੋ ਗਏ ਜੀ ਮੈਨੂੰ ਹੋ ਗਏ ਪੀਜੀ ਛੱਡੀ ਨੂੰ।
2 ਸਾਲ ਕਿੱਥੋਂ?
ਫਾਦਰ ਕਿੱਥੇ ਆ ਹੁਣ?
ਸਾਲ ਹੋਇਆ ਤੈਨੂੰ ਗਿਆ ਇੱਥੋਂ ਦੀ।
2 ਸਾਲ ਮੈਨੂੰ ਹੋ ਗਏ।
ਤੈਨੂੰ ਸਾਲ ਹੋਇਆ।
ਆਈ ਨੂੰ ਮੈਨੂੰ ਦੁਬਾਰਾ।
ਫਰਵਰੀ ਚ ਗਏ ਹੋ ਤੁਸੀਂ।
ਇੱਕ ਸਾਲ ਤਾਂ ਮੈਂ ਉਹ ਪੀਜੀ ਚ ਲਾ ਕੇ ਆਈ ਹਾਂ, ਇੱਕ ਸਾਲ ਮੈਂ ਤੁਹਾਡੇ ਕੋਲ ਆਇਆ।
ਫਰਵਰੀ ਚ ਤੁਸੀਂ 2 ਮਹੀਨੇ ਰਹੇ ਹੋ ਨਾ।
ਤੁਸੀਂ ਪ੍ਰੋਵਾਈਡ ਕਰਾਉਨੇ ਹੋ?
ਰਹਿ ਕੇ ਗਈ ਭਾਬੀ ਮੈਂ ਇੱਥੇ।
ਏਦਾਂ ਥੋੜ੍ਹਾ ਵੀ ਡਸਟਬਿਨ ਵਾਲਾ ਖਾਣਾ।
ਉਹ ਹੁਣ ਸਾਨੂੰ ਸਾਡੇ ਘਰੇ ਭੋਗ ਇੱਥੇ ਸੀਗਾ ਤੇ ਉਹ ਬਾਹਰ ਬੈਠ ਗਈ, ਉਹ ਸਾਨੂੰ ਕੋਈ ਪਤਾ, ਅਸੀਂ ਆਪ ਉਹਦੇ ਚ ਬਿਜ਼ੀ।
ਚੱਲੀਏ ਆਪਾਂ, ਬਸ ਠੀਕ ਹੈ, ਚੱਲੀਏ ਜੀ, ਚਲੋ।
ਰੁਕੋਗੇ ਉਨਾ ਬਹਿਸ ਕਰੋ।
ਚਲੋ ਭੈਣੇ, ਚਲੋ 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 ਚਲੋ। ਹਾਂਜੀ ਬਿਲਕੁਲ, ਉਹਨੇ ਦੱਸੀ ਹੈ ਗੱਲ, ਉਹਨੇ ਦੱਸੀ ਹੈ ਗੱਲ, ਪਰ ਅੱਜ ਵੀ ਉਹ ਕੁੜੀ ਦੀ ਉਹੀ ਹਾਲਤ ਆ ਨਾ, ਜਾਂ ਤਾਂ ਐ ਹੁੰਦੀ ਵੀ ਉਸ ਕੁੜੀ ਦੀ ਅੱਜ ਨਾ ਹਾਲਤ ਹੁੰਦੀ।
ਸਾਰਿਆਂ ਨੂੰ ਪਤਾ ਨਹੀਂ ਬਦਲਦੀ ਜੀ।
ਫਿਰ ਇਦਾਂ ਦੇ ਬੰਦਿਆਂ ਤੋਂ ਕੰਮ ਨਹੀਂ ਕਰਾ ਸਕਦੇ ਆਪਾਂ। ਤੋਰੋ ਗੱਡੀ ਨੂੰ, ਹਾਂ ਚਲੋ ਚਲੋ, ਗੱਡੀ ਤੋਰੋ ਤੋਰੋ ਤੋਰੋ। ਦੇਖੋ ਜੀ ਅੱਜ ਦੇ
ਕੀਤੀਆਂ ਨੇ, ਕਿਉਂ ਤੁਸੀਂ ਨਜਾਇਜ਼ ਸਾਡੇ ਘਰ ਦੇ ਉੱਤੇ ਅਟੈਕ ਕਰੋ? ਸਾਡੀ ਉਮਰ ਬੀਤ ਗਈ ਏਦਾਂ ਕਰਕੇ ਬੱਚੇ ਰੱਖ ਜਾਂ ਕੰਮ ਕਰਵਾ ਜਾਂ
ਆਪਣੀ ਸਹੇਲੀਆਂ ਨੂੰ ਨਾਲ ਲਿਆ ਕੇ ਜਿੱਦਾਂ ਮਰਜ਼ੀ ਤੂੰ ਘੁਆਈ ਚੱਲ।
ਤੂੰ ਆ ਕੇ ਸੌ ਸ਼ੌਕ ਹੀ ਕਰਦੀ, ਤੂੰ ਬੜੀ ਹੈਗੀ social
thank you, ਤੁਸੀਂ ਸਾਨੂੰ ਮਿਲਣ ਆਏ ਜੀ, ਸ਼ੁਕਰੀਆ।
ਮੈਂ ਤਾਂ ਉਹਨਾਂ ਨੂੰ ਪੋਸਟਰ ਦੇਖਦੀ, ਲਾਈਕ ਪਾ ਜਾਣਾ ਖਿੱਚ।
ਪਾ ਦੇਵੇ ਜਿਹੜੀ ਪਾਣੀ ਹੈ ਜਿੱਥੇ ਜੋ ਪਾਣੀ ਆ ਪਾ ਦੇ। ਆਪਣੇ ਘਰ ਵਾਸਤੇ ਤੂੰ ਕਿਉਂ ਕਹਿੰਦੀ ਹੈ ਵੀ ਮੈਂ ਲੈ ਕੇ ਜਾਣੇ ਆ?
ਇੱਕ ਮਿੰਟ, ਤੁਸੀਂ ਐਨਜੀਓ ਦਾ ਤੁਸੀਂ ਪ੍ਰੈਜ਼ੀਡੈਂਟ ਐਨਜੀਓ ਦੇ ਮੈਂ ਤੁਹਾਨੂੰ ਮਿਲਾ ਦੇਣੇ ਮਹੱਲੇ ਸਾਰੇ ਕਿੰਨਿਆਂ ਨੇ ਬੱਚੇ ਰੱਖੇ।
ਤੂੰ ਆਪਣੇ ਘਰ ਵਾਸਤੇ ਕਿਉਂ ਕਿਹਾ ਵੀ ਮੈਂ ਆਪਣੇ ਘਰ ਵਾਸਤੇ ਰੱਖਣੀ
ਦਿਖਾਓ, ਮਿਲਾਓ ਸਾਨੂੰ।
ਫਿਰ ਤੂੰ ਇੱਥੇ ਕਿਉਂ ਕਿਹਾ?
ਮੋਬਾਈਲ ਨੰਬਰ ਦਿਓ।
ਮੈਂ ਦੇਖਣ ਇੱਥੇ ਤਾਂ ਤੂੰ ਕਹਿ ਕੇ
ਆ ਲਓ ਨੰਬਰ ਮੇਰਾ, ਆ ਕਾਰਡ ਦੇਤਾ ਮੈਂ ਵੀਰੇ ਨੂੰ।
ਤੁਹਾਡਾ ਕਿਹੜਾ
ਹਾਂ।
ਤੁਹਾਡੇ ਮੂੰਹ ਤੇ ਆ ਜਿਹੜਾ
ਮਾਰੀ ਤੂੰ।
ਪਿੱਠ ਪਿੱਛੇ ਛੁਰਾ ਮਾਰਦੀ ਆ, ਮੇਰੇ ਘਰੇ ਕਿਉਂ ਆ ਰਹੀ ਹੈ ਜਦ ਤੇਰਾ ਮੇਰੇ ਨਾਲ ਕੋਈ ਗੱਲ
ਤੇਰੇ ਘਰੇ ਤਾਂ ਮੈਂ
ਕੋਈ ਛੁਰਾ ਨਹੀਂ ਮਾਰ ਰਿਹਾ ਵੀਰੇ, ਇਦਾਂ ਨਾ ਗੱਲ ਕਰੋ ਉਹਦੇ ਨਾਲ।
ਇੱਕ ਬੇਨਤੀ ਹੈ ਤੁਹਾਨੂੰ।
ਉਹਨੇ ਸਪੋਰਟ ਕੀਤੀ, ਉਹ ਸੱਚ ਦੀ ਗੱਲ ਕਰ ਰਹੀ ਹੈ, ਸੱਚ ਤੇ।
ਨੇੜੇ ਨਹੀਂ ਆਣਾ ਮੇਰੇ, ਤੂੰ ਨੇੜੇ ਮੇਰੇ ਘਰ 'ਚ ਨਹੀਂ ਵੜਨਾ।
ਨਸ਼ਾ ਵੇਚਦੇ ਆਪ ਨਸ਼ਾ ਵੇਚਦੇ ਤੇ ਘਰ ਦੇ ਜਾਂਦੀ ਆਂਟੀ ਕੋ ਹੋਰ ਦੱਸਣਾ ਸਾਨੂੰ।
ਆਪਣੇ ਘਰ 'ਚ ਕਹਿੰਦੀ ਮੈਂ ਲੈ ਕੇ ਜਾਣੀ ਆ।
ਦੇਸੀ ਸ਼ਰਾਬ ਬਣਾਉਂਦੇ ਆ।
ਆਪਾਂ ਕੋਈ ਨਹੀਂ ਠੰਡੇ ਪਾਉਣਾ ਗੱਲ ਨੂੰ, ਆਪਾਂ ਆਪਾਂ ਵਧਾਉਣਾ ਥੋੜ੍ਹਾ ਮਾਤਾ ਜੀ।
ਦੇਸੀ ਸ਼ਰਾਬ ਬਣਾਉਂਦੇ ਆ। ਕਿਉਂ? ਬੇਟਾ, ਦੇਸੀ ਸ਼ਰਾਬ ਬਣਾਉਂਦੇ ਆ, ਦੇਸੀ ਸ਼ਰਾਬ ਕੱਢਦੇ ਹੋ ਘਰ 'ਚ ਕਿ ਨਹੀਂ ਤੁਸੀਂ? ਸਪਲਾਈ ਕੀਤੀਆਂ ਬੋਤਲਾਂ?
ਦੇਖੋ ਜੀ ਅੱਜ ਦੇ
ਸਪਲਾਈ ਕੀਤੀਆਂ ਨੇ, ਕਿਉਂ ਤੁਸੀਂ ਨਜਾਇਜ਼ ਸਾਡੇ ਘਰ ਦੇ ਉੱਤੇ ਅਟੈਕ ਕਰੋ? ਸਾਡੀ ਉਮਰ ਬੀਤ ਗਈ ਏਦਾਂ ਕਰਕੇ ਬੱਚੇ ਰੱਖ ਜਾਂ ਕੰਮ ਕਰਵਾ ਜਾਂ
ਆਪਣੀ ਸਹੇਲੀਆਂ ਨੂੰ ਨਾਲ ਲਿਆ ਕੇ ਜਿੱਦਾਂ ਮਰਜ਼ੀ ਤੂੰ ਘੁਆਈ ਚੱਲ।
ਤੂੰ ਆ ਕੇ ਸੌ ਸ਼ੌਕ ਹੀ ਕਰਦੀ, ਤੂੰ ਬੜੀ ਹੈਗੀ social
thank you, ਤੁਸੀਂ ਸਾਨੂੰ ਮਿਲਣ ਆਏ ਜੀ, ਸ਼ੁਕਰੀਆ।
ਮੈਂ ਤਾਂ ਉਹਨਾਂ ਨੂੰ ਪੋਸਟਰ ਦੇਖਦੀ, ਲਾਈਕ ਪਾ ਜਾਣਾ ਖਿੱਚ।
ਪਾ ਦੇਵੇ ਜਿਹੜੀ ਪਾਣੀ ਹੈ ਜਿੱਥੇ ਜੋ ਪਾਣੀ ਆ ਪਾ ਦੇ। ਆਪਣੇ ਘਰ ਵਾਸਤੇ ਤੂੰ ਕਿਉਂ ਕਹਿੰਦੀ ਹੈ ਵੀ ਮੈਂ ਲੈ ਕੇ ਜਾਣੇ ਆ?
ਇੱਕ ਮਿੰਟ, ਤੁਸੀਂ ਐਨਜੀਓ ਦਾ ਤੁਸੀਂ ਪ੍ਰੈਜ਼ੀਡੈਂਟ ਐਨਜੀਓ ਦੇ ਮੈਂ ਤੁਹਾਨੂੰ ਮਿਲਾ ਦੇਣੇ ਮਹੱਲੇ ਸਾਰੇ ਕਿੰਨਿਆਂ ਨੇ ਬੱਚੇ ਰੱਖੇ।
ਤੂੰ ਆਪਣੇ ਘਰ ਵਾਸਤੇ ਕਿਉਂ ਕਿਹਾ ਵੀ ਮੈਂ ਆਪਣੇ ਘਰ ਵਾਸਤੇ ਰੱਖਣੀ ਆ?
ਦਿਖਾਓ, ਮਿਲਾਓ ਸਾਨੂੰ।
ਛੱਡ, ਮੈਂ ਫਿਰ ਤੂੰ ਇੱਥੇ ਕਿਉਂ ਕਿਹਾ?
ਮੋਬਾਈਲ ਨੰਬਰ ਦਿਓ।
ਮੈਂ ਦੇਖਣ
ਆ ਲਓ ਨੰਬਰ ਮੇਰਾ, ਆ ਕਾਰਡ ਦੇਤਾ ਮੈਂ ਵੀਰੇ ਨੂੰ।
ਤੁਹਾਡਾ ਕਿਹੜਾ
ਹਾਂ।
ਉਹ ਕਹਿ ਕੇ ਗਈ ਆ ਨਾ, ਕਹਿ ਕੇ
ਤੂੰ ਕਿੱਥੋਂ ਕੇ ਲੱਗੇ ਸ਼ਰਾਬ ਨਹੀਂ ਵੇਚਦੇ ਤੂੰ ਕਿ ਆਂਟੀ ਬੋਤਲਾਂ ਮੈਨੂੰ ਸਪਲਾਈ ਕਰਵਾ ਦੇ।
ਭੈਣੇ, ਜਦੋਂ ਨਾ ਲੜੋ ਨਾ।
ਘਰ ਦੱਸੇ ਤੇ ਕੰਮ ਨੰਬਰ ਦਿਓ ਮੈਨੂੰ।
ਹਾਂ, ਸਾਨੂੰ ਦੱਸੋ, ਅਸੀਂ ਉਹ ਵੀ ਛਡਾਵਾਂਗੇ। ਆ ਦੇਤਾ ਵੀਰੇ ਨੂੰ ਨੰਬਰ, ਕਾਰਡ ਦੇਤਾ ਸੀ, ਤੁਸੀਂ ਦਿਓ ਸਾਨੂੰ।
ਕੁੱਤਿਆਂ ਨੂੰ ਜਗਾ ਰਹੇ ਹੋ ਨਜਾਇਜ਼ ਬੈਠਿਆਂ ਬੈਠੇ।
ਚਲੋ ਭੈਣ ਜੀ, ਲੈ ਜਾਂਦੇ ਹੋ।
ਇਹ ਜੇ ਸਿੱਧੇ ਬੱਚੇ ਨੂੰ ਆਪਾਂ ਰੱਖ ਨਹੀਂ ਸਕਦੇ ਕਾਨੂੰਨੀ ਤੌਰ ਤੇ।
ਤੁਸੀਂ ਇੰਟੀਮੇਟ ਕਰੋ,
ਤੁਸੀਂ ਇੰਟੀਮੇਟ ਕਰੋ, ਤੁਸੀਂ ਫੋਨ ਕਾਲ ਕਰੋ, ਤੁਸੀਂ ਡਾਇਰੈਕਟ ਐਦਾਂ ਕਿਸੇ ਦੇ ਘਰ ਤੁਹਾਨੂੰ ਕੋਈ ਉਹ ਨਹੀਂ ਹੈਗਾ ਵੀ ਤੁਸੀਂ ਘਰੇ ਆਓ ਡਾਇਰੈਕਟ। ਤੁਸੀਂ ਬੈਠ ਕੇ ਆਰਾਮ ਨਾਲ ਰੂਮ ਦੇ ਵਿੱਚ ਬਹਿ ਕੇ ਆਰਾਮ ਨਾਲ ਗੱਲ ਕਰੋ, ਕੀ ਗੱਲ ਹੈ, ਮਸਲਾ ਦੱਸੋ।
ਅਸੀਂ ਜਦੋਂ ਆਏ, ਆ ਕੇ ਇਹੀ ਗੱਲ ਕੀਤੀ ਵੀ ਸਾਨੂੰ ਬੱਚੀ ਨੂੰ ਮਿਲਾ ਦਿਓ। ਅਸੀਂ ਤਾਂ ਇਹੀ ਕਿਹਾ, ਇਹ ਕਹਿੰਦੇ ਬੱਚੀ ਹੈ ਹੀ ਨਹੀਂ ਘਰੇ।
ਕੀਤੀ ਹੈ।
ਮਾਤਾ ਜੀ ਕਹਿੰਦੇ ਬੱਚੀ ਹੈ ਹੀ ਨਹੀਂ।
ਨਹੀਂ, ਜਦੋਂ ਤੁਸੀਂ ਗੱਲ ਕੀਤੀ ਹੈ, ਤੁਸੀਂ ਆ ਕੇ ਆਰਾਮ ਨਾਲ ਬੈਠ ਕੇ ਆਪਾਂ ਇੱਕ ਆਰਾਮ ਨਾਲ ਗੱਲ ਹੁੰਦੀ ਹੈ।
ਕੰਪਲੇਂਟ ਕੀਤੀ ਕੁੜੀਆਂ ਕਹਿੰਦੇ ਆਂਟੀ ਬੋਤਲਾਂ ਲਿਆ ਕੇ ਦੇ ਅਸੀਂ ਕਹਿੰਦੇ ਅਸੀਂ ਕਿਸੇ ਦਾ ਮਸਲਾ ਨਹੀਂ ਹੱਲ, ਏਦਾਂ ਨਹੀਂ
ਇਹ ਥੋੜੀ ਹੈ ਵੀ ਆਪਾਂ ਵੀ ਯਾਨੀ ਇੱਕਦਮ ਕਿਸੇ ਦੇ ਅਟੈਕ ਕਰ
ਨਹੀਂ, ਅਟੈਕ ਕੋਈ ਨਹੀਂ।
ਮਿਲਾ ਦਿਓ, ਇਹੀ ਕਹਿ ਰਹੇ।
ਹੁਣ ਤੁਹਾਨੂੰ ਪਤਾ ਲੱਗ ਗਿਆ ਜੀ, ਦੇਖੋ ਅਸੀਂ Manukhta di sewa ਤੋਂ ਆਏ ਆ, ਤੁਹਾਨੂੰ ਕਾਰਡ ਦਿੱਤਾ।
ਤੁਹਾਡੀਆਂ ਵੀਡੀਓ ਦੇਖੀਆਂ ਨੇ WhatsApp ਤੇ ਮੈਂ।
ਅਸੀਂ ਬੱਚੀ ਨੂੰ ਲੈ ਕੇ ਚੱਲੇ ਆ। ਹੁਣ ਬੱਚੀ ਦੇ ਉੱਥੇ ਬਿਆਨ ਹੋਣਗੇ, ਜੋ ਬੱਚੀ ਬਿਆਨ ਦੇਊਗੀ, ਜਿਸ ਬਿਹਾਫ ਤੇ ਜੇ ਉਹ ਬੱਚੀ ਕਹੂਗੀ ਵੀ ਮੈਨੂੰ ਤਾਂ ਬਹੁਤ ਵਧੀਆ ਰੱਖਦੇ ਸੀ, ਅਸੀਂ ਤੁਹਾਡੇ ਅੰਗੇਸਟ ਥੋੜੀ ਜਾਵਾਂਗੇ। ਜੇ ਬੱਚੀ ਕਹੂਗੀ ਹਾਂ ਮੈਨੂੰ ਕੁੱਟਦੇ ਮਾਰਦੇ ਸੀ, ਫਿਰ ਉਦਾਂ ਦੀ ਕਾਨੂੰਨੀ
ਤੁਸੀਂ ਆਪਣਾ ਇਸ ਤਰ੍ਹਾਂ
ਸਾਡਾ ਦਿਮਾਗ
ਕਾਰਵਾਈ ਹੋਊ।
ਕਰੋ, ਕੋਈ ਨਹੀਂ, ਕਰੋ ਤੁਸੀਂ ਜੋ ਹੈ ਕਰੋ।
ਪਾਗਲ ਹੈ, ਕੁੱਟਦੇ ਮਾਰਦੇ ਆ।
ਹਾਂ, ਉਦਾਂ ਦੀ
ਅੱਵਲ ਤਾਂ ਤੁਹਾਨੂੰ ਜਿਹੜਾ ਮੇਰੇ ਘਰੇ ਜਿਹੜਾ ਸੀਗਾ ਵੀ ਤੁਸੀਂ ਇੱਥੇ ਲਾਇਆ, ਬੈਲ ਲਾਈ ਹੈ, ਤੁਹਾਡਾ ਫਰਜ਼ ਬਣਦਾ ਹੈ ਵੀ ਤੁਸੀਂ ਆ ਕੇ ਆਰਾਮ ਨਾਲ ਗੱਲ ਕਰਕੇ, ਬੈਠ ਕੇ ਆਰਾਮ ਨਾਲ ਗੱਲ ਕਰੋ।
ਅਸੀਂ ਤਾਂ ਅੰਦਰ
ਇਹ ਥੋੜੀ ਗੱਲ ਹੈ ਵੀ ਮੈਂ ਉੱਥੇ ਨਹੀਂ, ਤੁਸੀਂ ਇੱਕਦਮ ਅੰਦਰ ਆ ਜਾਓ, ਉਹ ਗੱਲਾਂ ਗਲਤ ਨੇ।
ਨਹੀਂ ਨਹੀਂ ਨਹੀਂ,
ਇਹ ਤੁਸੀਂ ਕਾਨੂੰਨੀ ਤੌਰ ਤੇ ਵੀ ਕਿਸੇ ਦੇ ਘਰ ਐਂਟਰ ਨਹੀਂ ਕਰ
ਤੁਸੀਂ ਕੋ ਪੁਲਿਸ ਫਿਰ ਤੁਹਾਡੇ ਕੋਲ ਕਾਗਜ਼ ਪੱਤਰ ਨਹੀਂ ਹੈਗੇ।
ਨਹੀਂ ਕਰ ਸਕਦੇ।
ਸਕਦੇ।
ਦੇਸੀ ਸ਼ਰਾਬ ਕੱਢਦੇ ਹੋ।